ਦੋਸਤੋ, ਅੰਮ੍ਰਿਤਸਰ ਦਾ ਪ੍ਰਸਿੱਧ ਨਾਵਲਟੀ ਚੌਂਕ 'ਚ ਖੜੇ ਆ ਤਾਂ ਤੁਹਾਨੂੰ ਇੱਥੇ ਤਸਵੀਰਾਂ ਦਿਖਾ ਰਹੇ ਹਾਂ ਜ਼ੈਬਰਾ ਕ੍ਰਾਸਿੰਗ ਦੀਆਂ। ਲੋਕ ਜਿਹੜੇ ਨੇ ਜ਼ੈਬਰਾ ਕ੍ਰਾਸਿੰਗ ਦੀ ਲਾਈਨ ਦੇ ਉੱਪਰ ਹੀ ਖੜੇ ਨੇ। ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਜ਼ੈਬਰਾ ਕ੍ਰਾਸਿੰਗ, ਜਿਹੜਾ ਕਿ ਪੈਡੈਸਟਰੀਅਨ ਵੇ ਹੁੰਦਾ ਹੈ, ਇੱਥੇ ਲੋਕ ਚੱਲ ਕੇ ਰੋਡ ਕ੍ਰਾਸ ਕਰਦੇ ਨੇ। ਤਾਂ ਰੋਡ ਕ੍ਰਾਸ ਕਰਨ ਦੀ ਜਗ੍ਹਾ ਤਾਂ ਬਿਲਕੁਲ ਨਹੀਂ ਹੈ। ਲੋਕ ਜਿਹੜੇ ਇੱਥੇ ਗੱਡੀਆਂ ਖਿਲਾਰ ਕੇ, ਹੁਣ ਕੈਮਰਾ ਦੇਖਦੇ ਹੀ ਕੁਝ ਐਕਟਿਵਾ ਸਵਾਰ ਪਿੱਛੇ ਗੱਡੀਆਂ ਆਪਣੀਆਂ ਲੈ ਕੇ ਜਾ ਰਹੇ ਨੇ, ਪਰ ਇਹ ਗੱਡੀ ਜਿਹੜੀ ਹੈ ਬਿਲਕੁਲ ਸਾਹਮਣੇ ਖੜੀ ਹੈ ਜ਼ੈਬਰਾ ਕ੍ਰਾਸਿੰਗ ਦੇ ਉੱਪਰ। ਤਾਂ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਤਾਂ ਮੈਡਮ ਨੇ ਸ਼ੀਸ਼ਾ ਉੱਧਰ ਕਰ ਲਿਆ। ਤਾਂ ਮੈਮ, ਗੱਲ ਕਰ ਸਕਦੇ ਤੁਸੀਂ? ਕਰ ਸਕਦੇ ਹੋ? ਬਿਲਕੁਲ। ਤਾਂ ਸ਼ੀਸ਼ੇ ਦੇ ਇੱਧਰ ਉੱਧਰ ਦੇਖ ਸਕਦੇ ਹੋ, ਗੱਲਬਾਤ ਕਰ ਸਕਦੇ ਹੋ? ਨਹੀਂ, ਬਿਲਕੁਲ ਗੱਲ ਕਰਨ ਤੋਂ ਇਨਕਾਰ ਕੀਤਾ ਜਾ ਰਿਹਾ। ਪਰ ਬਿਲਕੁਲ ਇਹ ਗੱਡੀ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਗੱਡੀ ਦਾ ਨੰਬਰ ਦਰਸਾਇਆ ਜਾਵੇ, PB 02 CE 0824, ਜਿਹੜੀ ਕਿ ਜ਼ੈਬਰਾ ਕ੍ਰਾਸਿੰਗ ਦੇ ਬਿਲਕੁਲ ਉੱਤੇ ਖੜੀ ਹੈ, ਸਾਫ਼ ਨਜ਼ਰ ਆ ਰਹੀ ਹੈ। ਤਾਂ ਆਪਾਂ ਲੋਕ ਤਾਂ ਕਹਿੰਦੇ ਹਾਂ ਕਿ ਸਮਾਰਟ ਸਿਟੀ ਦੇ ਨਾਗਰਿਕ ਹਾਂ, ਪਰ ਵਿਦੇਸ਼ਾਂ ਦੀ ਅਸੀਂ ਰੀਸ ਬਹੁਤ ਕਰਦੇ ਹਾਂ। ਬੱਚਿਆਂ ਨੂੰ ਸੁਪਨਾ ਹੈ ਕਿ ਵਿਦੇਸ਼ ਭੇਜ ਕੇ ਸੈਟਲ ਕਰੀਏ, ਪਰ ਅੱਜ ਤੁਸੀਂ ਅੰਮ੍ਰਿਤਸਰ ਦੇ ਨਾਵਲਟੀ ਚੌਂਕ ਦਾ ਹਾਲ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਇੱਥੇ ਕਾਨੂੰਨ ਦੀ, ਟ੍ਰੈਫਿਕ ਨਿਯਮਾਂ ਦੀ ਸ਼ਰੇਆਮ ਉਲੰਘਣਾ ਕਰਦੇ ਨਜ਼ਰ ਆਉਂਦੇ ਨੇ। ਰਾਹਗੀਰ ਜਿਹੜੇ ਕਿ ਪੈਦਲ ਚੱਲਦੇ ਨੇ, ਉਹਨਾਂ ਦਾ ਇੱਥੇ ਅੰਮ੍ਰਿਤਸਰ ਦੇ ਵਿੱਚ ਚੱਲਣਾ ਇੰਨਾ ਦੁਰਸਰ ਹੋ ਗਿਆ, ਇੰਨਾ ਔਖਾ ਹੋ ਗਿਆ ਕਿ ਆਮ ਕੋਈ ਸੀਨੀਅਰ ਸਿਟੀਜ਼ਨ, ਕੋਈ ਬਜ਼ੁਰਗ, ਬੱਚੇ ਇੱਥੇ ਪੈਦਲ ਚੱਲਣਾ ਉਹਨਾਂ ਲਈ ਬਹੁਤ ਵੱਡੀ ਮੁਸੀਬਤ ਖੜੀ ਹੋ ਗਈ ਹੈ ਕਿ ਅੰਮ੍ਰਿਤਸਰ ਦੇ ਵਿੱਚ ਪੈਦਲ ਚੱਲਣਾ ਬੜਾ ਔਖਾ ਹੈ। ਇਸ ਸੰਬੰਧੀ ਅਸੀਂ ਜਿਹੜਾ ਨਾਕਾ ਲੱਗਾ ਇੱਥੇ, ਮੈਂ ਤਸਵੀਰਾਂ 'ਚ ਦਿਖਾ ਰਿਹਾ ਕਿ ਜਿਸ ਤਰ੍ਹਾਂ ਟ੍ਰੈਫਿਕ ਪੁਲਿਸ ਇੱਥੇ ਨਾਕਾ ਲੱਗਾ ਹੈ, ਥਾਣਾ ਸਿਵਲ ਲਾਈਨ ਦੀ ਪੁਲਿਸ ਵੀ ਨਾਕੇ ਤੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂ ਨਹੀਂ ਇਹ ਰੂਲ ਫੋਲੋ ਕਰਵਾ ਰਹੇ, ਕੀ ਉਹਨਾਂ ਦੀ ਮਜਬੂਰੀ ਹੈ, ਕਿਉਂ ਇਹਨਾਂ ਦਾ ਚਲਾਨ ਵੀ ਕਰਨਾ ਪੈਂਦਾ। ਜੇ ਚਲਾਨ ਕਰਾਂਗੇ ਤੇ ਇਹਨਾਂ 'ਚ ਜਾਗਰੂਕਤਾ ਆਟੋਮੈਟਿਕਲੀ ਇਹਨਾਂ ਲੋਕਾਂ 'ਚ ਆਏਗੀ। ਤਾਂ ਅਸੀਂ ਇੱਕ ਕਰਮਚਾਰੀ ਇੱਥੇ ਮੌਜੂਦ ਨੇ ਨਾਵਲਟੀ ਚੌਂਕ 'ਚ, ਉਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਕਿੱਥੇ ਨੇ ਉਹ ਇਸ ਟਾਈਮ ਇੱਥੇ ਦਿਖਾਈ ਦੇ ਰਹੇ ਸੀ ਫਿਲਹਾਲ। ਤਾਂ ਹਾਂ, ਬਿਲਕੁਲ ਟ੍ਰੈਫਿਕ ਇੱਥੇ ਕਰਮਚਾਰੀ ਨੇ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਕਿ ਦਿਲਬਾਗ ਸਿੰਘ। ਦਿਲਬਾਗ ਜੀ, ਅਸੀਂ ਦੇਖ ਰਹੇ ਹਾਂ ਤਸਵੀਰਾਂ 'ਚ ਲੋਕ ਜ਼ੈਬਰਾ ਕ੍ਰਾਸਿੰਗ ਦੇ ਉੱਤੇ ਖੜੇ ਹੁੰਦੇ ਨੇ, ਟ੍ਰੈਫਿਕ ਪੁਲਿਸ ਚਲਾਨ ਕਿਉਂ ਨਹੀਂ ਕਰਦੀ ਇਹਨਾਂ ਦਾ? ਕਿਉਂ ਨਹੀਂ ਅਵੇਅਰਨੈਸ ਲਿਆਉਂਦੀ ਲੋਕਾਂ 'ਚ? ਕਿਉਂਕਿ ਆਮ ਲੋਕ ਜਿਹੜੇ ਪੈਦਲ ਚੱਲਦੇ ਉਹਨਾਂ ਨੂੰ ਮੁਸ਼ਕਲ ਹੁੰਦੀ ਹੈ।
ਟ੍ਰੈਫਿਕ ਦਾ ਭਾਜੀ ਰਾਤ 8 ਵਜੇ, 8 ਵਜੇ ਤੋਂ ਬਾਅਦ ਟ੍ਰੈਫਿਕ ਦਾ ਚਲਾਨ ਨਹੀਂ ਹੁੰਦਾ। ਲਾਈਟਾਂ ਦੇ ਹੁੰਦੇ, ਲਾਈਟਾਂ ਦੇ ਹੁੰਦੇ।
8 ਵਜੇ ਤੋਂ ਬਾਅਦ ਨਹੀਂ ਹੁੰਦਾ, ਭਾਵੇਂ ਜ਼ੈਬਰਾ ਕ੍ਰਾਸਿੰਗ ਤੇ ਖਲੋਣ?
ਨਹੀਂ ਨਹੀਂ, ਜੈਬਰਾ ਕ੍ਰਾਸ ਤੋਂ ਰੋਕੀਦਾ ਉਹਨਾਂ ਨੂੰ, ਪਰ 8 ਵਜੇ ਹਨੇਰੇ ਤੋਂ ਨਹੀਂ ਚਲਾਉਣ।
ਨਹੀਂ, ਪਰ ਅਸੀਂ ਦੇਖ ਰਹੇ ਤੁਸੀਂ ਮੌਕੇ ਤੇ ਡਿਊਟੀ ਕਰ ਰਹੇ, ਕੋਈ ਨਹੀਂ ਰੋਕ ਰਿਹਾ ਉਹਨਾਂ ਨੂੰ ਸਰ।
ਇਹੋ ਜਿਹੇ ਭਾਜੀ ਚਲਾਨ ਦਾ ਲੰਘ ਜਾਂਦਾ ਟਾਈਮ ਹੁਣ।
ਪਰ ਦਿਨੇ ਵੀ ਕਈ ਖਲੋਂਦੇ ਆ। ਵੈਸੇ ਚਲਾਨ ਕਿੰਨੇ ਕੁ ਦਾ ਹੁੰਦਾ ਜ਼ੈਬਰਾ ਕ੍ਰਾਸਿੰਗ ਜਿਹੜਾ ਖਲੋਂਦਾ ਗੱਡੀ ਲੈ ਕੇ?
ਉਹ ਵੱਖਰੇ ਵੱਖਰੇ ਚਲਾਨ ਆ ਜੀ।
ਨਹੀਂ, ਸਿਰਫ ਜ਼ੈਬਰਾ ਕ੍ਰਾਸਿੰਗ ਤੇ ਜਿਹੜਾ ਗੱਡੀ ਲੈ ਕੇ ਖਲੋਂਦਾ, ਉਹਦਾ ਕਿੰਨੇ ਦਾ ਚਲਾਨ ਹੁੰਦਾ?
ਉਹ 1000 ਦਾ, ਉਹ 1000 ਰੁਪਏ ਦੇ।
1000 ਰੁਪਏ ਦਾ। ਪਰ ਮੈਂ ਤੁਹਾਡੀ ਦਰੁਸਤੀ ਕਰ ਰਿਹਾ, 1000 ਨਹੀਂ 500 ਹੁੰਦਾ ਸਰ, 500 ਦਾ ਚਲਾਨ ਹੁੰਦਾ
500 ਦਾ ਤਾਂ ਅਸੀਂ ਕਰ ਦਿੰਦੇ ਹਾਂ ਨਾ, ਲੋਕਾਂ ਨੂੰ ਵਾਰਨਿੰਗ ਦੇਈ ਦੀ ਹੈ ਨੀ, ਲੋਕੀ ਸੁਧਰ ਜਾਣ, ਜੇ ਨਹੀਂ ਸੁਧਰਦੇ ਫਿਰ ਅਗਲੀ ਵਾਰ ਗੱਲ।
ਜੀ। ਤਾਂ ਅੱਗੇ ਤੋਂ ਇਹ ਜਾਗਰੂਕਤਾ ਮੁਹਿੰਮ ਛੇੜੀ ਜਾਏਗੀ।
ਹਾਂਜੀ।
Thank you. ਤਾਂ ਬਿਲਕੁਲ ਇਹਨਾਂ ਨੇ ਟ੍ਰੈਫਿਕ ਪੁਲਿਸ ਕਰਮਚਾਰੀ ਨੇ ਦੱਸਿਆ ਕਿ ਜਾਗਰੂਕਤਾ ਮੁਹਿੰਮ ਆਉਣ ਵਾਲੇ ਸਮੇਂ 'ਚ ਛੇੜੀ ਜਾਏਗੀ। ਅਸੀਂ ਇਸ ਸੰਬੰਧੀ ਹੋਰ ਵੀ ਜਿਹੜੇ ਇੱਥੇ ਥਾਣੇ ਦੇ ਮੁਲਾਜ਼ਮ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇੱਥੇ ਜ਼ੈਬਰਾ ਕ੍ਰਾਸਿੰਗ ਲੋਕਾਂ ਲਈ ਪੈਦਲ ਚੱਲਣ ਲਈ ਰਸਤਾ ਬਣਿਆ ਹੁੰਦਾ, ਲੋਕ ਗੱਡੀ ਉਹਦੇ ਉੱਤੇ ਆ ਕੇ ਖਿਲਾਰਦੇ ਨੇ। ਕਿਸ ਤਰ੍ਹਾਂ ਸਮਝਦੇ ਹੋ ਕਿ ਟ੍ਰੈਫਿਕ ਵਿਵਸਥਾ ਸੁਚਾਰੂ ਰੂਪ 'ਚ ਆਉਣ ਵਾਲੇ ਸਮੇਂ 'ਚ ਕੀਤੀ ਜਾਏਗੀ?
ਇਹ ਤਾਂ ਕਾਰਪੋਰੇਸ਼ਨ ਵਾਲਿਆਂ ਨੂੰ ਚਾਹੀਦਾ ਨਾ ਕਿ ਕ੍ਰਾਸਿੰਗ ਜਿਹੜੀ ਆ, ਜਿਨ੍ਹਾਂ ਨੇ ਪੈਦਲ ਜਾਣਾ ਉਹਨਾਂ ਵਾਸਤੇ ਕੋਈ
ਪਰ ਸਰ ਟ੍ਰੈਫਿਕ ਪੁਲਿਸ ਜੀ
ਨਹੀਂ, ਗੱਲ
ਪ੍ਰਬੰਧ ਕੀਤਾ ਜਾਵੇ।
ਨਹੀਂ, ਪੇਂਟ ਕੀਤਾ ਜੇ ਤੇ ਵਾਈਟ ਵਾਈਟ, ਉਹ ਜ਼ੈਬਰਾ ਕ੍ਰੋਸਿੰਗ ਉਹ ਹੁੰਦਾ ਰਾਹਗੀਰਾਂ ਵਾਸਤੇ ਜਿਹੜੇ ਪੈਦਲ ਬੱਚੇ
ਜ਼ੈਬਰਾ ਕ੍ਰੋਸਿੰਗ ਦੀ ਹੋ ਰਹੀ ਹੈ ਨਾ।
ਹਾਂ, ਲੰਘਦੇ ਆ ਜਿਹੜੇ, ਉਹਨਾਂ ਦਾ ਚਲਾਨ ਕੱਟਦੇ ਆ ਅਸੀਂ, ਜਿਹੜਾ ਜੈਬਰਾ ਕ੍ਰਾਸ ਗਾਂਹ ਕਰਕੇ।
ਨਹੀਂ, ਪਰ ਹੁਣ ਕਈ ਜਣੇ ਉੱਥੇ ਖੜੇ ਆ, ਤੁਸੀਂ ਕਿਸੇ ਦਾ ਚਲਾਨ ਨਹੀਂ ਕਰਿਆ।
ਨਹੀਂ, ਚਲਾਨ ਤੇ ਅਸੀਂ ਕਰਦੇ ਆ, ਜਿਹੜਾ ਸਾਡੇ ਸਾਹਮਣੇ ਆਉਂਦਾ ਅਸੀਂ ਚਲਾਨ ਕਰ ਦਿੰਦੇ ਆ ਉਹਦਾ। ਉਹਨੂੰ ਜੈਬਰਾ ਕ੍ਰਾਸ ਕਿਉਂ ਤੂੰ ਗਾਂਹ ਕੀਤਾ ਤੇ ਤੂੰ ਪਿਛਾਂਹ ਹੀ ਸਾਰੇ ਖਿਲਾਰਦੇ ਆ।
ਜੀ। ਵੈਸੇ ਕਿ
ਕਿੰਨੇ ਦਾ ਚਲਾਨ ਕਰਦੇ ਹੋ ਜੈਬਰਾ ਕ੍ਰੋਸਿੰਗ ਵਾਲੇ ਦਾ?
ਇਹਦਾ ਅਸੀਂ ਤਾਂ ਅਜੇ 500 ਰੁਪਏ ਦਾ ਹੀ ਕਰਦੇ ਆ। ਜਿਹੜਾ ਆਨਲਾਈਨ ਆ ਉਹ ਮੇਰਾ ਖਿਆਲ ਮਹਿੰਗਾ ਹੋਣਾ।
ਬਸ ਠੀਕ ਹੈ, ਵੈਸੇ 500 ਦਾ ਚਲਾਨ ਕੱਟਿਆ ਜਾਂਦਾ।
500 ਦਾ ਚਲਾਨ ਕਰਦੇ ਆ ਅਸੀਂ, ਉਹ ਵੀ ਵਾਰਨਿੰਗ ਦਿੰਦੇ ਆ ਕਿ ਤੁਸੀਂ ਆਪਣੇ ਆਪ ਨੂੰ ਸਹੀ ਕਰ ਲਓ।
ਠੀਕ ਹੈ।
ਹਾਂਜੀ, ਪਰ ਫਿਰ ਵੀ ਨਹੀਂ ਲੋਕ ਟਲਦੇ, ਹਟਦੇ ਨਹੀਂ।
ਤਾਂ ਬਿਲਕੁਲ ਟ੍ਰੈਫਿਕ ਪੁਲਿਸ ਵੀ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆਉਂਦੀ ਹੈ ਕਿ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਲੋਕ ਆਪਣੇ ਆਪ 'ਚ ਜਾਗਰੂਕਤਾ ਨਹੀਂ ਲਿਆਉਂਦੇ, ਕਿਉਂਕਿ ਇੱਕ ਅਖਲਾਕੀ ਫਰਜ਼ ਬਣਦਾ। ਸਮਾਰਟ ਸਿਟੀ ਅੰਮ੍ਰਿਤਸਰ ਦੇ ਲੋਕ ਸਮਾਰਟ ਕਿਉਂ ਨਹੀਂ ਬਣਦੇ? ਕਿੰਨਾ ਕੁ ਸਮਾਂ ਲੱਗੇਗਾ? ਕਾਰਨ ਇਹ ਹੈ ਕਿ ਅੰਮ੍ਰਿਤਸਰ 'ਚ ਆਏ ਦਿਨ ਜਿਹੜੀ ਟ੍ਰੈਫਿਕ ਵਿਵਸਥਾ ਜਿਹੜੀ ਹੈ ਚਰਮਰਾ ਗਈ ਹੈ। ਲੋਕਾਂ ਦਾ ਜਿਹੜਾ ਹਜੂਮ ਇੱਥੇ ਲਗਾਤਾਰ ਦੂਰ ਦੁਰਾਡੇ ਸ਼ਰਧਾਲੂ ਆਉਂਦੇ ਨੇ ਨਤਮਸਤਕ ਹੋਣ ਲਈ, ਟੂਰਿਸਟ ਦਾ ਇੰਨਾ ਜਮਵਾੜਾ ਕਿ ਟ੍ਰੈਫਿਕ ਵਿਵਸਥਾ ਕਈ ਵਾਰੀ ਪੁਲਿਸ ਦੇ ਜਿਹੜੇ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਐਸਪੀ ਨੇ, ADCP madam Amandeep Kaur, ਜਿਹੜੇ ਕਿ ਆਪਣੇ ਆਪ 'ਚ ਸਿੰਘਮ ਵੀ ਕਹਿਲਾਉਂਦੇ ਨੇ, ਮੀਡੀਆ 'ਚ ਲਗਾਤਾਰ ਸੁਰਖੀਆਂ 'ਚ ਰਹਿੰਦੇ ਨੇ, ਉਹਨਾਂ ਦੇ ਸੜਕਾਂ ਦੇ ਉਤਰਨ ਦੀਆਂ ਵੀ ਖਬਰਾਂ ਆਮ ਨਸ਼ਰ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆਉਂਦੇ ਨੇ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।